ਦੋਸਤੋ, ਅੱਠਵੀਂ ਪਾਸ ਕੈਂਡੀਡੇਟ ਜੋ ਘੱਟ ਪੜ੍ਹੇ ਲਿਖੇ ਹਨ, ਉਹਨਾਂ ਦੇ ਲਈ ਪੀਅਨ ਸੇਵਾਦਾਰ ਦੀ ਇੱਕ ਹੋਰ ਨਵੀਂ ਵੈਕੈਂਸੀ ਆ ਚੁੱਕੀ ਹੈ। ਅੱਠਵੀਂ ਤੱਕ ਦੇ ਕੈਂਡੀਡੇਟ ਸਿਰਫ ਪੰਜਾਬੀ ਦੀ ਨੌਲੇਜ ਨਾਲ ਇਸ ਪੋਸਟ ਨੂੰ ਅਪਲਾਈ ਕਰ ਸਕਣਗੇ। ਅਠਾਰਾਂ ਹਜ਼ਾਰ ਮਿਨੀਮਮ ਸੈਲਰੀ ਹੋਵੇਗੀ ਪਰ ਮੰਥ। ਪੰਤਾਲੀ ਸਾਲ ਦੀ ਉਮਰ ਤੱਕ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਣਗੇ। ਇਸ ਪੋਸਟ ਦਾ ਬਰੀਫ ਨੋਟੀਫਿਕੇਸ਼ਨ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਸਾਰੀ ਡਿਟੇਲ ਜਾਣਕਾਰੀ, ਕੀ ਕੀ ਐਲੀਜੀਬਿਲਟੀ ਕ੍ਰਾਈਟੇਰੀਆ ਹੈ, ਕਿਵੇਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ ਹੈ, ਕਿੱਥੋਂ ਦੀਆਂ ਪੋਸਟਾਂ ਹਨ, ਕਿੰਨੀਆਂ ਪੋਸਟਾਂ ਹਨ, ਸਾਰੀ ਡਿਟੇਲ ਜਾਣਕਾਰੀ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਪੂਰਾ ਦੇਖਣਾ ਤਾਂ ਕਿ ਕੋਈ ਵੀ ਜਾਣਕਾਰੀ ਅਧੂਰੀ ਨਾ ਰਹਿ ਸਕੇ। ਦੋਸਤੋ, ਇਸੇ ਤਰ੍ਹਾਂ ਜੌਬ ਸੰਬੰਧੀ ਰਿਕਰੂਟਮੈਂਟ ਅਤੇ ਹੋਰ ਪੰਜਾਬ ਸੰਬੰਧੀ ਸਰਕਾਰੀ ਸਕੀਮਾਂ ਦੀ ਜਾਣਕਾਰੀ ਅਸੀਂ ਤੁਹਾਡੇ ਲਈ ਡੇਲੀ ਬੇਸਿਸ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਜੌਬ ਸੰਬੰਧੀ ਰਿਕਰੂਟਮੈਂਟ ਅਪਡੇਟ ਸਮੇਂ ਸਿਰ ਲੈਂਦੇ ਰਹਿਣ ਲਈ ਸਾਡੇ ਚੈਨਲ ਪੰਜਾਬੀ ਡੀ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾ ਕੇ ਨੋਟੀਫਿਕੇਸ਼ਨ ਨੂੰ ਕਰ ਲਿਓ ਆਲ ਤੇ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਨੂੰ ਅਪਲੋਡ ਕਰੀਏ ਇੱਕ ਨਵੀਂ ਜਾਣਕਾਰੀ ਦੇ ਨਾਲ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਉਸੇ ਸਮੇਂ ਮਿਲੇ ਅਤੇ ਸਮਾਂ ਰਹਿੰਦੇ ਹੋਏ ਤੁਸੀਂ ਵੈਕੈਂਸੀ ਨੂੰ ਅਪਲਾਈ ਕਰ ਸਕੋ। ਚਲੋ ਦੋਸਤੋ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਦੋਸਤੋ, ਜੋ ਵੀ ਕੈਂਡੀਡੇਟ ਪਹਿਲਾਂ ਤੋਂ ਪੀਅਨ ਦੀਆਂ ਪੋਸਟਾਂ ਲਈ ਅਪਲਾਈ ਕਰਦੇ ਹਨ, ਉਹਨਾਂ ਨੂੰ ਪਤਾ ਹੀ ਹੈ ਕਿ ਇਹ ਇੱਕ ਆਫਲਾਈਨ ਪੋਸਟ ਹੈ ਔਰ ਆਫਲਾਈਨ ਪੋਸਟ ਦੇ ਲਈ ਇੱਕ ਪ੍ਰਿਸਕ੍ਰਾਈਬ ਪ੍ਰੋਫਾਰਮਾ ਪੋਸਟ ਦੇ ਨਾਲ ਹੀ ਤੁਹਾਨੂੰ ਦਿੱਤਾ ਜਾਂਦਾ ਹੈ, ਜਿਸ ਦਾ ਪ੍ਰਿੰਟ ਆਊਟ ਕਰਕੇ ਤੁਸੀਂ ਇਸ ਨੂੰ ਫਿਲ ਕਰਨਾ ਹੁੰਦਾ ਹੈ। ਨਾਲ ਜੋ ਵੀ ਨੈਸੈਸਰੀ ਡਾਕੂਮੈਂਟ ਮੰਗੇ ਜਾਂਦੇ, ਉਹ ਤੁਸੀਂ ਅਟੈਚ ਕਰਨੇ ਹੁੰਦੇ ਤੇ ਬਾਈ ਪੋਸਟ ਤੁਸੀਂ ਇਸ ਨੂੰ ਭੇਜਣਾ ਹੁੰਦਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਇਸ ਪਰਫਾਰਮੇ ਨੂੰ ਫਿਲ ਕਰਨ ਤੋਂ। ਇਹ ਪਰਫਾਰਮੇ ਦਾ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਪੀਡੀਐਫ ਇੱਥੋਂ ਡਾਊਨਲੋਡ ਕਰਕੇ ਪ੍ਰਿੰਟ ਕਰ ਲਿਓ ਔਰ ਇਸ ਤੋਂ ਬਾਅਦ ਇਸ ਨੂੰ ਫਿਲ ਕਰਕੇ ਨਾਲ ਜੋ ਜੋ ਡਾਕੂਮੈਂਟ ਅਸੀਂ ਦੱਸਾਂਗੇ ਔਰ ਜਿਸ ਪਤੇ ਤੇ ਅਸੀਂ ਦੱਸਾਂਗੇ, ਉਸ ਪਤੇ ਤੇ ਤੁਸੀਂ ਇਸ ਨੂੰ ਬਾਈ ਪੋਸਟ ਭੇਜ ਦੇਣਾ ਹੈ। ਔਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਪਰਫਾਰਮੇ ਦੀ। ਜਦੋਂ ਤੁਸੀਂ ਪ੍ਰਿੰਟ ਕਰ ਲਿਆ ਇਸ ਨੂੰ, ਤਾਂ ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਆਪਣਾ ਨੇਮ ਆਫ ਕੈਂਡੀਡੇਟ, ਇੱਥੇ ਆਪਣਾ ਨਾਮ ਲਿਖਣਾ ਔਰ ਇਹ ਸਾਰੀ ਡਿਟੇਲ ਜੋ ਭਰਨੀ ਤੁਸੀਂ ਕੈਪੀਟਲ ਲੈਟਰ ਦੇ ਵਿੱਚ, ਬਲੌਕ ਲੈਟਰ ਦੇ ਵਿੱਚ ਭਰਨੀ ਹੈ। ਆਪਣਾ ਨਾਮ ਲਿਖਣ ਤੋਂ ਬਾਅਦ ਫਾਦਰ ਨੇਮ, ਅਗਰ ਵੂਮਨ ਕੈਂਡੀਡੇਟ ਅਪਲਾਈ ਕਰ ਰਹੇ ਹਨ, ਮੈਰਿਡ ਹਨ, ਤਾਂ ਆਪਣੇ ਹਸਬੈਂਡ ਦਾ ਨਾਮ ਲਿਖਣਗੇ। ਉਸ ਤੋਂ ਬਾਅਦ ਆਪਣੀ ਡੇਟ ਆਫ ਬਰਥ ਤੁਸੀਂ ਲਿਖਣੀ ਹੈ ਔਰ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਤੁਹਾਡੀ ਉਮਰ ਕਿੰਨੀ ਬਣਦੀ ਹੈ, ਗੂਗਲ ਤੇ ਡਾਇਰੈਕਟਲੀ ਤੁਸੀਂ ਲਿਖ ਸਕਦੇ ਹੋ ਏਜ ਕੈਲਕੂਲੇਟਰ, ਏਜ ਕੈਲਕੂਲੇਟ ਤੁਸੀਂ ਕਰ ਸਕਦੇ ਹੋ ਕਿ ਆਪਣੀ ਡੇਟ ਆਫ ਬਰਥ ਔਰ ਨੀਚੇ ਜਿਸ ਡੇਟ ਤੱਕ ਤੁਸੀਂ ਕੈਲਕੂਲੇਟ ਕਰਨਾ ਹੈ, ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਤੁਸੀਂ ਕੈਲਕੂਲੇਟ ਕਰੋਗੇ, ਜਿੰਨੀ ਏਜ ਤੁਹਾਡੇ ਜਿੰਨੇ ਮਹੀਨੇ ਹੋਣਗੇ, ਉਹ ਸਾਰੇ ਇੱਥੇ ਲਿਖਣੇ ਹੋਣਗੇ। ਔਰ ਪੰਜਾਬੀ ਐਗਜ਼ਾਮ ਪਾਸ ਕੀਤਾ ਹੋਇਆ ਤੁਸੀਂ ਅੱਠਵੀਂ ਕਲਾਸ ਦੇ ਵਿੱਚ, ਤਾਂ ਇਹ ਤੁਸੀਂ ਯੈਸ ਕਰਨਾ, ਇਹ ਨੈਸੈਸਰੀ ਹੋਵੇਗਾ। ਅਗਰ ਪੰਜਾਬੀ ਐਗਜ਼ਾਮੀਨੇਸ਼ਨ ਤੁਹਾਡੀ ਪਾਸ ਨਹੀਂ ਹੈ ਅੱਠਵੀਂ ਕਲਾਸ ਦੇ ਵਿੱਚ, ਤਾਂ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਨਹੀਂ ਕਰ ਸਕੋਗੇ। ਆਈਦਰ ਅਗਰ ਕੋਈ ਵੀ ਹੋਰ ਵਿਸ਼ਾ ਤੁਹਾਡਾ ਪਾਸ ਨਹੀਂ ਹੈ ਪੰਜਾਬੀ ਦੇ ਵਿੱਚ, ਤੁਸੀਂ ਅਪਲਾਈ ਕਰ ਸਕੋਗੇ, ਬਟ ਮੈਂਡੇਟਰੀ ਹੈ ਕਿ ਤੁਹਾਡਾ ਪੰਜਾਬੀ ਵਿਸ਼ਾ ਪਾਸ ਹੋਣਾ ਚਾਹੀਦਾ ਹੈ ਅੱਠਵੀਂ, ਚਾਹੇ ਪਾਸ ਨਾ ਹੋਵੇ। ਕੈਟਾਗਰੀ ਦੇ ਵਿੱਚ ਕਿਸ ਕੈਟਾਗਰੀ ਤੋਂ ਤੁਸੀਂ ਅਪਲਾਈ ਕਰ ਰਹੇ ਹੋ, ਐਸਸੀ, ਐਸਟੀ, ਓਬੀਸੀ ਜਾਂ ਫਿਰ ਜਨਰਲ ਕੈਟਾਗਰੀ ਤੋਂ। ਪਰਮਾਨੈਂਟ ਐਡਰੈਸ ਅਤੇ ਕੋਰਸਪੋਂਡੈਂਸ ਐਡਰੈਸ, ਤੁਹਾਡਾ ਸਥਾਈ ਅਤੇ ਅਸਥਾਈ ਪਤਾ ਅਗਰ ਸੇਮ ਹੈ ਤਾਂ ਤੁਸੀਂ ਨੀਚੇ ਕੋਰਸਪੋਂਡੈਂਸ ਐਡਰੈਸ ਦੇ ਵਿੱਚ ਜਸਟ ਲਿਖ ਸਕਦੇ ਹਾਂ ਸੇਮ ਐਜ਼ ਅਬਵ, ਜੋ ਤੁਸੀਂ ਆਪਣੇ ਪਰਮਾਨੈਂਟ ਐਡਰੈਸ ਦੇ ਵਿੱਚ ਲਿਖਿਆ ਹੋਵੇਗਾ। ਅਦਰਵਾਈਜ਼ ਅਗਰ ਡਿਫਰੈਂਟ ਹੈ ਤਾਂ ਤੁਹਾਨੂੰ ਡਿਫਰੈਂਟਲੀ ਇੱਥੇ ਮੈਂਸ਼ਨ ਕਰਨਾ ਹੋਵੇਗਾ। ਤੁਹਾਡਾ ਪਰਮਾਨੈਂਟ ਐਡਰੈਸ ਕੀ ਹੈ ਐਜ਼ ਪਰ ਤੁਹਾਡੇ ਡਾਕੂਮੈਂਟ ਔਰ ਤੁਸੀਂ ਇਸ ਸਮੇਂ ਰਹਿ ਕਿੱਥੇ ਰਹੇ ਹੋ, ਸਥਾਈ ਪਤਾ ਤੁਹਾਡਾ ਉਹ ਕੋਰਸਪੋਂਡੈਂਸ ਐਡਰੈਸ ਦੇ ਵਿੱਚ ਤੁਸੀਂ ਲਿਖਣਾ ਹੋਵੇਗਾ। ਉਸ ਤੋਂ ਬਾਅਦ ਆਪਣਾ ਕੰਟੈਕਟ ਨੰਬਰ, ਮੋਬਾਈਲ ਨੰਬਰ ਇੱਥੇ ਮੈਂਸ਼ਨ ਕਰਨਾ ਹੈ। ਮੋਬਾਈਲ ਨੰਬਰ ਐਡੀਸ਼ਨਲ ਇੱਕ ਜ਼ਰੂਰ ਨਾਲ ਲਿਖੋ ਔਰ ਨਾਲ ਤੁਹਾਡੀ ਈਮੇਲ ਆਈਡੀ। ਉਸ ਤੋਂ ਬਾਅਦ ਐਜੂਕੇਸ਼ਨਲ ਕੁਆਲੀਫਿਕੇਸ਼ਨ, ਤਾਂ ਮੈਂਡੇਟਰੀ ਜੋ ਕੁਆਲੀਫਿਕੇਸ਼ਨ ਐਲੀਜੀਬਿਲਟੀ ਹੈ, ਕ੍ਰਾਈਟੇਰੀਆ, ਉਹ ਅੱਠਵੀਂ ਹੈ। ਅੱਠਵੀਂ ਤੁਸੀਂ ਇੱਥੇ ਮੈਂਡੇਟਰੀ ਜ਼ਰੂਰ ਲਿਖਣਾ ਹੈ। ਇਸ ਤੋਂ ਇਲਾਵਾ ਤੁਸੀਂ ਅਗਰ ਐਡੀਸ਼ਨਲ ਕੁਆਲੀਫਿਕੇਸ਼ਨ ਹੋਲਡ ਕੀਤੀ ਹੋਈ ਹੈ ਤਾਂ ਉਹ ਨਾਲ ਮੈਂਸ਼ਨ ਕਰ ਸਕਦੇ ਹੋ। ਅਦਰਵਾਈਜ਼ ਅਗਰ ਤੁਹਾਡੇ ਕੋਲ ਹੋਰ ਕੋਈ ਵੀ ਐਡੀਸ਼ਨਲ ਕੁਆਲੀਫਿਕੇਸ਼ਨ ਨਹੀਂ ਹੈ ਤਾਂ ਸਿਰਫ ਅੱਠਵੀਂ ਕਲਾਸ ਇੱਥੇ ਲਿਖਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ paste coloured recent passport passport size photograph। ਤੁਸੀਂ ਇੱਥੇ ਆਪਣੀ ਰੀਸੈਂਟ ਪਾਸਪੋਰਟ ਸਾਈਜ਼ ਫੋਟੋਗ੍ਰਾਫ ਉਹ ਪੇਸਟ ਕਰਨੀ ਹੈ, ਉਸ ਨੂੰ ਕ੍ਰਾਸ ਸਾਈਨ ਦੇ ਨਾਲ ਅਟੈਸਟਡ ਕਰਨਾ ਹੈ ਆਪਣੇ ਕ੍ਰਾਸ ਸਿਗਨੇਚਰ ਦੇ ਨਾਲ। ਉਸ ਤੋਂ ਬਾਅਦ ਦੋਸਤੋ, ਜੋ ਕੁਆਲੀਫਿਕੇਸ਼ਨ ਡਿਟੇਲ ਤੁਸੀਂ ਪ੍ਰੀਵੀਅਸਲੀ ਪਰਫਾਰਮੇ ਦੇ ਵਿੱਚ ਫਿਲ ਕੀਤੀ ਹੈ ਕਿ ਕਿੰਨੀ ਕੁਆਲੀਫਿਕੇਸ਼ਨ ਤੁਸੀਂ ਹੋਲਡ ਕੀਤੀ ਹੈ, ਉਸ ਦੀ ਡਿਟੇਲ ਇੱਥੇ ਲਿਖਣੀ ਹੈ। ਸਭ ਤੋਂ ਪਹਿਲਾਂ ਨੇਮ ਆਫ ਐਗਜ਼ਾਮੀਨੇਸ਼ਨ, ਕੀ ਕਲਾਸ ਹੈ, ਕਲਾਸ ਦਾ ਨਾਮ ਤੁਸੀਂ ਲਿਖਣਾ ਹੈ, ਅੱਠਵੀਂ, ਦਸਵੀਂ, ਜੋ ਵੀ ਕਲਾਸ ਤੁਸੀਂ ਪਾਸ ਆਊਟ ਕੀਤੀ ਹੋ। ਮੈਂਡੇਟਰੀ ਅੱਠਵੀਂ ਹੈ। ਅੱਠਵੀਂ ਤੇ ਤੁਸੀਂ ਅਗਰ ਅਪਲਾਈ ਕਰ ਰਹੇ ਹੋ ਤਾਂ ਸਿਰਫ ਤੁਹਾਨੂੰ ਅੱਠਵੀਂ ਦੀ ਜਾਣਕਾਰੀ ਇੱਥੇ ਪ੍ਰੋਵਾਈਡ ਕਰਨੀ ਹੋਵੇਗੀ। ਅੱਠਵੀਂ ਕਿਸ ਬੋਰਡ ਤੋਂ ਕੀਤੀ ਹੈ, ਬੋਰਡ ਯੂਨੀਵਰਸਿਟੀ ਦਾ ਨਾਮ ਲਿਖਣਾ ਹੈ। ਈਅਰ ਆਫ ਪਾਸਿੰਗ, ਕਿਸ ਸਾਲ ਦੇ ਵਿੱਚ ਤੁਸੀਂ ਕੀਤੀ ਹੈ, ਉਹ ਸਾਲ ਇੱਥੇ ਮੈਂਸ਼ਨ ਕਰਨਾ। ਉਸ ਤੋਂ ਬਾਅਦ ਮਾਰਕਸ ਸਿਕਿਉਰਡ, ਕਿੰਨੇ ਕਿੰਨੇ ਮਾਰਕਸ ਤੁਸੀਂ ਸਿਕਿਉਰ ਕੀਤੇ ਹਨ ਅਤੇ ਸਲੈਸ਼ ਟੋਟਲ ਕਿੰਨੇ ਮਾਰਕਸ ਦੇ ਵਿੱਚੋਂ ਤੁਸੀਂ ਕਿੰਨੇ ਮਾਰਕਸ ਹੈ ਉਹ ਆਬਟੇਨ ਕੀਤੇ ਹਨ। ਉਸ ਤੋਂ ਬਾਅਦ ਪਰਸੈਂਟੇਜ, ਕਿੰਨੀ ਪਰਸੈਂਟੇਜ ਬਣਦੀ ਹੈ ਤੁਹਾਡੀ, ਉਹ ਇੱਥੇ ਲਿਖਣੀ ਹੈ। Detail of work experience if any, ਅਗਰ ਤੁਹਾਡੇ ਕੋਲ ਕੋਈ ਵੀ ਵਰਕਿੰਗ ਐਕਸਪੀਰੀਅੰਸ ਹੈ ਤੁਸੀਂ ਇੱਥੇ ਲਿਖ ਦੇਣਾ ਹੈ। ਅਦਰਵਾਈਜ਼ ਅਗਰ ਤੁਸੀਂ ਕਿਤੇ ਪਹਿਲਾਂ ਕੰਮ ਨਹੀਂ ਕੀਤਾ ਹੋਇਆ, ਫਰੈਸ਼ਰ ਹੋ, ਤਾਂ ਤੁਹਾਨੂੰ ਇੱਥੇ ਲਿਖਣਾ ਉਹ ਜ਼ਰੂਰੀ ਨਹੀਂ ਹੋਵੇਗਾ। ਉਸ ਤੋਂ ਬਾਅਦ ਡੈਕਲੇਰੇਸ਼ਨ ਦੇ ਵਿੱਚ ਤੁਸੀਂ ਪਲੇਸ ਲਿਖਣਾ ਹੈ, ਕਿੱਥੋਂ ਤੁਸੀਂ ਇਹ ਪੋਸਟ ਨੂੰ ਅਪਲਾਈ ਕਰ ਰਹੇ ਹੋ, ਫਿਲ ਕਰ ਰਹੇ ਹੋ ਪਰਫਾਰਮਾ, ਡੇਟ, ਕਿਸ ਡੇਟ ਨੂੰ ਤੁਸੀਂ ਇਹ ਫਿਲ ਕਰ ਰਹੇ ਹੋ, ਉਹ ਸਿਗਨੇਚਰ ਆਫ the candidate, ਤੁਸੀਂ ਇੱਥੇ ਆਪਣੇ ਸਿਗਨੇਚਰ ਇੱਥੇ ਲਿਖ ਕਰਨੇ ਹਨ। ਉਸ ਤੋਂ ਬਾਅਦ ਲਿਸਟ ਆਫ ਡਾਕੂਮੈਂਟ, ਜੋ ਤੁਸੀਂ ਡਾਕੂਮੈਂਟ ਅਟੈਚ ਕਰਨੇ ਹਨ। ਕੋਈ ਵੀ ਓਰੀਜਨਲ ਡਾਕੂਮੈਂਟ, ਸਭ ਤੋਂ ਪਹਿਲਾਂ ਦੱਸ ਦਈਏ, ਕੋਈ ਵੀ ਓਰੀਜਨਲ ਡਾਕੂਮੈਂਟ ਤੁਸੀਂ ਨਾਲ ਬਾਈ ਪੋਸਟ ਨਹੀਂ ਭੇਜਣਾ ਹੈ। ਸਿਰਫ ਜ਼ੈਰੋਕਸ ਕਾਪੀਜ਼, ਉਹਨਾਂ ਦੇ ਉੱਪਰ ਸੈਲਫ ਅਟੈਸਟ, ਤੁਹਾਡੇ ਸਿਗਨੇਚਰਾਂ ਦੇ ਨਾਲ ਉਸ ਨੂੰ ਸੈਲਫ ਅਟੈਸਟ ਕਰਨਾ ਹੈ ਔਰ ਇਹ ਪਰਫਾਰਮੇ ਦੇ ਨਾਲ ਤੁਸੀਂ ਬਾਈ ਪੋਸਟ ਆ ਉਹ ਭੇਜਣੇ ਹੋਣਗੇ। ਕੀ ਕੀ ਡਾਕੂਮੈਂਟ ਹਨ? ਸਭ ਤੋਂ ਪਹਿਲਾਂ copy of date of birth proof। Date of birth proof ਦੇ ਵਿੱਚ ਤੁਹਾਡਾ ਅੱਠਵੀਂ ਕਲਾਸ ਦਾ ਸਰਟੀਫਿਕੇਟ ਵੀ ਕੰਸੀਡਰ ਹੋ ਜਾਵੇਗਾ, ਉਸ ਦੇ ਉੱਪਰ ਤੁਹਾਡੀ ਡੇਟ ਆਫ ਬਰਥ ਹੈ ਮੈਂਸ਼ਨ ਕੀਤੀ ਹੁੰਦੀ ਹੈ ਔਰ ਨਾਲ ਹੀ ਤੁਹਾਡਾ ਆਧਾਰ ਕਾਰਡ ਹੈ, ਇਸ ਨੂੰ ਵੀ ਕੰਸੀਡਰ ਕਰ ਲਿਆ ਜਾਂਦਾ ਹੈ ਡੇਟ ਆਫ ਬਰਥ ਪ੍ਰੂਫ ਦੇ ਤੌਰ ਤੇ। ਸੈਕਿੰਡ ਜੋ ਡਾਕੂਮੈਂਟ ਆ, ਕਾਪੀ ਆਫ ਕੁਆਲੀਫਿਕੇਸ਼ਨ ਡਾਕੂਮੈਂਟਸ। ਜੋ ਤੁਹਾਡੇ ਕੁਆਲੀਫਿਕੇਸ਼ਨ ਡਾਕੂਮੈਂਟ, ਜਿੰਨੇ ਵੀ ਤੁਸੀਂ ਕੁਆਲੀਫਿਕੇਸ਼ਨ ਇਸ ਪਰਫਾਰਮੇ ਦੇ ਵਿੱਚ ਫਿਲ ਕੀਤੀ ਹੈ, ਸਾਰੇ ਹੀ ਕੁਆਲੀਫਿਕੇਸ਼ਨ ਡਾਕੂਮੈਂਟ ਦੀ ਜ਼ੈਰੋਕਸ ਕਾਪੀ ਸੈਲਫ ਅਟੈਸਟਡ, ਆਧਾਰ ਕਾਰਡ ਦੀ ਫੋਟੋ ਕਾਪੀ ਸੈਲਫ ਅਟੈਸਟਡ, ਟੂ ਪਾਸਪੋਰਟ ਸਾਈਜ਼ ਫੋਟੋਗ੍ਰਾਫ, ਜਿਨ੍ਹਾਂ ਦੇ ਵਿੱਚੋਂ ਇੱਕ ਤੁਸੀਂ ਜੋ ਪਰਫਾਰਮੇ ਦੇ ਉੱਪਰ ਪੇਸਟ ਕੀਤੀ ਹੈ ਔਰ ਇੱਕ ਫੋਟੋ ਜੋ ਹੈ ਐਡੀਸ਼ਨਲ ਤੁਸੀਂ ਨਾਲ ਐਨਵੈਲਪ ਦੇ ਵਿੱਚ ਰੱਖਣੀ ਹੈ। Copy of experience certificate if any, ਅਗਰ ਤੁਸੀਂ ਐਕਸਪੀਰੀਅੰਸ ਲਿਖਿਆ ਹੋਇਆ ਤਾਂ ਉਸ ਦਾ ਐਕਸਪੀਰੀਅੰਸ ਸਰਟੀਫਿਕੇਟ ਦੀ ਕਾਪੀ ਜ਼ਰੂਰ ਮੈਂਸ਼ਨ ਨਾਲ ਅਟੈਚ ਕਰਨੀ ਹੋਵੇਗੀ। ਅਦਰਵਾਈਜ਼ ਅਗਰ ਤੁਸੀਂ ਫਰੈਸ਼ਰ ਲਿਖਿਆ ਹੈ ਜਾਂ ਕੁਝ ਵੀ ਮੈਂਸ਼ਨ ਨਹੀਂ ਕੀਤਾ ਹੈ ਤਾਂ ਐਕਸਪੀਰੀਅੰਸ ਸਰਟੀਫਿਕੇਟ ਹੈ ਮੈਂਡੇਟਰੀ ਨਹੀਂ ਹੋਵੇਗਾ। ਉਸ ਤੋਂ ਇਲਾਵਾ ਅਗਰ ਐਡੀਸ਼ਨਲ ਕੋਈ ਵੀ ਤੁਹਾਡੇ ਕੋਲ ਡਾਕੂਮੈਂਟ ਹੈ, ਕੋਈ ਵਰਕਿੰਗ ਰਿਲੇਟਡ ਹੈ ਜਾਂ ਕੁਆਲੀਫਿਕੇਸ਼ਨ ਰਿਲੇਟਡ ਹੈ ਜਾਂ ਕੋਈ ਵੀ ਐਡੀਸ਼ਨਲ ਸਕਿੱਲ ਰਿਲੇਟਡ ਹੈ, ਕੋਈ ਸਕਿੱਲ ਤੁਹਾਡੇ ਕੋਲ ਐਡੀਸ਼ਨਲ ਹੈ, ਤਾਂ ਤੁਸੀਂ ਉਸ ਦਾ ਸਰਟੀਫਿਕੇਟ ਹੈ ਜੋ ਇੱਥੇ ਕਾਪੀਜ਼ ਹੈ ਉਹ ਨਾਲ ਅਟੈਚ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਾਂਗੇ schedule of test and interview। ਤਾਂ ਇਹ ਜੋ ਪੋਸਟ ਹੈ, ਆਫਲਾਈਨ ਪੋਸਟ ਹੈ ਔਰ ਇਸ ਦਾ ਜੋ ਕੋਈ ਜੋ ਐਗਜ਼ਾਮੀਨੇਸ਼ਨ ਹੋਵੇਗਾ, ਕੋਈ ਐਗਜ਼ਾਮੀਨੇਸ਼ਨ ਨਹੀਂ ਹੈ, ਸਿਰਫ ਇੰਟਰਵਿਊ ਬੇਸਡ ਹੈ, ਭਰਤੀ ਹੈ, ਡਾਇਰੈਕਟ ਭਰਤੀ ਹੈ। ਔਰ ਇੰਟਰਵਿਊ ਦਾ ਜੋ ਸ਼ਡਿਊਲ ਹੈ, ਡੇਟ ਹੈ, ਉਹ ਮੈਂਸ਼ਨ ਕਰ ਦਿੱਤੀ ਗਈ ਹੈ ਨੋਟੀਫਿਕੇਸ਼ਨ ਦੇ ਵਿੱਚ ਹੈ। ਚੌਦਾਂ ਜੁਲਾਈ ਤੋਂ ਲੈ ਕੇ ਉੱਨੀ ਜੁਲਾਈ, ਇਸ ਨਾਲ ਡੇਟਾਂ ਦੇ ਵਿੱਚ ਹੈ ਇਸ ਦੀ ਇੰਟਰਵਿਊ ਕੰਡਕਟ ਕਰਵਾਈ ਜਾਵੇਗੀ। ਐਡੀਸ਼ਨਲ ਜੋ ਅਲਫਾਬੈਟਸ ਹੋਣਗੇ, ਕਿਹੜੇ ਨਾਮ ਦੇ ਅਲਫਾਬੈਟਸ ਦੀ ਇੰਟਰਵਿਊ ਕਿਸ ਡੇਟ ਨੂੰ ਹੋਵੇਗੀ, ਉਹ ਇੱਥੇ ਮੈਂਸ਼ਨ ਕੀਤਾ ਹੋਇਆ ਹੈ ਕਿ ਵੈਬਸਾਈਟ ਜੋ ਹੈ, ਗਵਰਨਮੈਂਟ ਵੈਬਸਾਈਟ ਹੈ ਅਫੀਸ਼ੀਅਲ ਇਹਨਾਂ ਦੀ, ਉਸ ਤੇ ਅਪਡੇਟ ਕਰ ਦਿੱਤਾ ਜਾਵੇਗਾ ਕਿ ਕਿਸ ਡੇਟ ਨੂੰ ਹੈ, ਕਿਸ ਨੇਮ, ਕਿਸ ਅਲਫਾਬੈਟ ਦੀ ਇੰਟਰਵਿਊ ਹੈ, ਕਿਹੜੀ ਕਿਹੜੀ ਡੇਟ ਨੂੰ ਹੋਵੇਗੀ। ਚੌਦਾਂ ਤੋਂ ਉੱਨੀ ਜੁਲਾਈ ਦੇ ਵਿੱਚ ਇੰਟਰਵਿਊਜ਼ ਹੈ ਕੰਡਕਟ ਕਰਵਾਈਆਂ ਜਾਣਗੀਆਂ। ਜੋ ਜੋ ਸਿਕਿਉਰ ਡੇਟ ਹੋਵੇਗੀ ਤੁਸੀਂ ਆਪਣੀ ਨਾਮ ਦੇ ਹਿਸਾਬ ਨਾਲ ਹੈ, ਉਹ ਇੰਟਰਵਿਊ ਤੋਂ ਕੁਝ ਦਿਨ ਪਹਿਲਾਂ ਜੋ ਹੈ ਅਪਲੋਡ ਕਰ ਦਿੱਤੀ ਜਾਵੇਗੀ ਵੈਬਸਾਈਟ ਤੇ। ਰੈਗੂਲਰ ਵੈਬਸਾਈਟ ਹੈ, ਉਹ ਚੈੱਕ ਕਰਦੇ ਰਹਿਣਾ। ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਪੇਜ ਦੇ ਵਿੱਚ ਹੈ ਪ੍ਰੋਵਾਈਡ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਦੋਸਤੋ, ਗੱਲ ਕਰਾਂਗੇ ਪੋਸਟਾਂ ਦੀ, ਕਿੰਨੀਆਂ ਪੋਸਟਾਂ ਹਨ ਔਰ ਕਿੱਥੇ ਵੈਕੈਂਸੀ ਜੋ ਹੈ ਆਊਟ ਹੋਈ ਹੈ। ਸਭ ਤੋਂ ਪਹਿਲਾਂ ਐਡਰੈਸ ਦੱਸੀਏ ਕਿ Office of the District and Session Judge, Faridkot, Faridkot ਜੋ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਹੈ, ਇੱਥੇ ਪੋਸਟਾਂ ਜੋ ਹੈ ਹਾਇਰ ਕੀਤੀਆਂ ਜਾਣ ਵਾਲੀਆਂ ਹਨ। ਔਰ ਜੋ ਪਰਫਾਰਮਾ ਤੁਸੀਂ ਤਿਆਰ ਕਰਕੇ ਬਾਈ ਪੋਸਟ ਭੇਜਣਾ ਹੈ, office same address, Office of the District and Session Judge, Faridkot, ਔਰ ਫਰੀਦਕੋਟ ਦਾ ਪਿੰਨ ਕੋਡ ਤੁਸੀਂ ਗੂਗਲ ਤੋਂ ਫਾਈਂਡ ਆਊਟ ਕਰਕੇ ਮੈਂਸ਼ਨ ਕਰਨਾ ਹੋਵੇਗਾ ਐਨਵੈਲਪ ਦੇ ਵਿੱਚ, ਜਿੱਥੇ ਤੁਸੀਂ ਬਾਈ ਪੋਸਟ ਹੈ ਡਾਕ ਭੇਜੋਗੇ। ਟੋਟਲ ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਟੋਟਲ ਨੰਬਰ ਆਫ ਵੈਕੈਂਸੀਜ਼ ਇੱਥੇ ਨੌਂ ਹਨ, ਜਿਨ੍ਹਾਂ ਦੇ ਵਿੱਚੋਂ ਸੱਤ ਵੈਕੈਂਸੀਆਂ ਜੋ ਹਨ ਕੋਈ ਵੀ ਫਿਲ ਕਰ ਸਕਦਾ ਹੈ, ਫਰੈਸ਼ਰ ਵੀ ਅਪਲਾਈ ਕਰ ਸਕਦੇ ਹਨ ਔਰ ਦੋ ਪੋਸਟਾਂ ਐਕਸਪੀਰੀਅੰਸ ਪਰਸਨ ਦੇ ਲਈ ਰਾਖਵੀਆਂ ਕੀਤੀਆਂ ਗਈਆਂ ਹਨ, ਜਿਨ੍ਹਾਂ ਕੋਲ ਐਟਲੀਸਟ ਘੱਟੋ ਘੱਟ ਦਸ ਸਾਲ ਦਾ ਉਹਨਾਂ ਨੇ ਸੈਟੀਸਫੈਕਟਰੀ ਪੰਜਾਬ ਗਵਰਨਮੈਂਟ ਦੇ ਨਾਲ ਵਰਕ ਕੀਤਾ ਹੋਣਾ ਚਾਹੀਦਾ ਹੈ। ਲਾਸਟ ਡੇਟ ਹੈ ਜੋ ਅਪਲਾਈ ਕਰਨ ਦੀ, ਤੁਹਾਡੇ ਡਾਕੂਮੈਂਟ ਉੱਥੇ ਰਿਸੀਵ ਕਰਨ ਦੀ, ਉਹ ਸਤਾਈ ਜੂਨ ਹੈ। ਸਤਾਈ ਜੂਨ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਹਾਡੀ ਅਗਰ ਕੰਪਲੀਟ ਐਪਲੀਕੇਸ਼ਨ ਡਿਊਲੀ ਫਿਲ ਉੱਥੇ ਪਹੁੰਚ ਜਾਂਦੀ ਹੈ, ਰਿਸੀਵ ਹੋ ਜਾਂਦੀ ਹੈ, ਤਾਂ ਇਸ ਨੂੰ ਕੰਸੀਡਰ ਕੀਤਾ ਜਾਵੇਗਾ, ਅਦਰਵਾਈਜ਼ ਇਸ ਨੂੰ ਪਰਫਾਰਮ ਹੈ ਉਹ ਨਹੀਂ ਕੀਤਾ ਜਾਵੇਗਾ। ਸਤਾਈ ਜੂਨ ਦੋ ਹਜ਼ਾਰ ਪੱਚੀ ਲਾਸਟ ਡੇਟ ਹੈ। ਦੋਸਤੋ, ਪੋਸਟਾਂ ਦੇ ਵਰਗੀਕਰਨ ਦੀ ਗੱਲ ਕਰੀਏ ਤਾਂ ਨੌਂ ਵੈਕੈਂਸੀਆਂ ਦੇ ਵਿੱਚੋਂ ਜੋ ਸੱਤ ਵੈਕੈਂਸੀਆਂ ਹਨ, ਉਹਨਾਂ ਦੇ ਲਈ ਜੋ ਸਭ ਤੋਂ ਪਹਿਲਾਂ ਜਨਰਲ ਵੂਮਨ ਕੈਂਡੀਡੇਟ ਦੇ ਲਈ ਦੋ ਵੈਕੈਂਸੀਆਂ ਹਨ। ਜਨਰਲ ਈਡਬਲਯੂਐਸ ਜਨਰਲ ਈਡਬਲਯੂਐਸ ਦੇ ਵਿੱਚ ਵੂਮਨ, ਮੇਲ ਫੀਮੇਲ ਦੋਨੋਂ ਕੈਂਡੀਡੇਟ ਅਪਲਾਈ ਕਰ ਸਕਣਗੇ, ਇਹਨਾਂ ਦੇ ਲਈ ਦੋ ਵੈਕੈਂਸੀਆਂ ਹਨ। ਐਸਸੀ ਓਨਲੀ ਵੂਮਨ ਦੇ ਲਈ ਦੋ ਵੈਕੈਂਸੀਆਂ ਹਨ ਔਰ ਬੀਸੀ ਓਨਲੀ ਵੂਮਨ ਦੇ ਲਈ ਇੱਕ ਵੈਕੈਂਸੀ ਹਨ।
ਜੋ ਪੋਸਟਾਂ ਐਕਸਪੀਰੀਅੰਸ ਬੇਸਡ ਹਨ, ਦੋ ਪੋਸਟਾਂ ਹਨ, ਇਹਨਾਂ ਨੂੰ ਕੋਈ ਵੀ ਕੈਂਡੀਡੇਟ ਅਪਲਾਈ ਕਰ ਸਕਦੇ ਹਨ, ਐਸਸੀ, ਐਸਟੀ, ਓਬੀਸੀ ਜਾਂ ਜਨਰਲ ਕੈਟੇਗਰੀ ਤੋਂ। ਇੱਥੇ ਕੋਈ ਵੀ ਕ੍ਰਾਈਟੇਰੀਆ ਦੇ ਹਿਸਾਬ ਨਾਲ ਕੋਈ ਵੀ ਐਲੀਜੀਬਿਲਟੀ ਕ੍ਰਾਈਟੇਰੀਆ ਨਹੀਂ ਰੱਖਿਆ ਗਿਆ ਹੈ। ਕੋਈ ਵੀ ਕੈਂਡੀਡੇਟ ਹੈ, ਉਹ ਅਪਲਾਈ ਕਰ ਸਕਣਗੇ ਜਿਨ੍ਹਾਂ ਨੇ ਦਸ ਸਾਲ ਸੈਟੀਸਫੈਕਟਰੀ ਸਰਵਿਸ ਕੀਤੀ ਹੋਈ ਹੈ। ਅਦਰਵਾਈਜ਼ ਜੋ ਨਾਰਮਲ ਪੋਸਟਾਂ ਸੱਤ ਪੋਸਟਾਂ ਹਨ, ਉਹਨਾਂ ਦੇ ਲਈ ਤੁਸੀਂ ਐਲੀਜੀਬਲ ਹੋ। ਅਗਰ ਤੁਹਾਡੀ ਕੈਟਾਗਰੀ ਦੇ ਹਿਸਾਬ ਨਾਲ ਐਲੀਜੀਬਲ ਹੋ ਤਾਂ ਹੀ ਤੁਸੀਂ ਅਪਲਾਈ ਕਰਨਾ ਹੈ। ਬਾਕੀ ਜੋ ਸੈਲਰੀ ਹੈ, ਸੈਲਰੀ ਸਟਰਕਚਰ ਸੱਤਵੇਂ ਪੇ ਕਮਿਸ਼ਨ ਦੇ ਆਧਾਰ ਤੇ ਹੋਵੇਗਾ। ਤੁਹਾਡਾ ਅਠਾਰਾਂ ਹਜ਼ਾਰ ਰੁਪਇਆ ਇਨੀਸ਼ੀਅਲ ਸੈਲਰੀ ਹੋਵੇਗੀ, ਮੁੱਢਲੀ ਸੈਲਰੀ ਤੁਹਾਨੂੰ ਜੋ ਲੱਗਦੇ ਸਾਰ ਮਿਲੇਗੀ। ਇਸ ਤੋਂ ਬਾਅਦ ਹੈ as per term condition of the department ਤੁਹਾਡਾ ਪ੍ਰੋਬੇਸ਼ਨ ਕਿੰਨੇ ਟਾਈਮ ਦਾ ਹੁੰਦਾ। ਉਸ ਤੋਂ ਬਾਅਦ ਇਸ ਨੂੰ ਕੰਪਲੀਟ ਕਰਨ ਤੋਂ ਬਾਅਦ ਇਸ ਨੂੰ ਇਨਕਰੀਜ਼ ਕਰ ਦਿੱਤਾ ਜਾਂਦਾ ਹੈ। ਔਰ ਐਜ਼ ਪਰ ਦਾ ਨੋਟੀਫਿਕੇਸ਼ਨ ਇਹ ਜੋ ਪੋਸਟ ਹੈ, ਉਹ ਡਾਇਰੈਕਟ ਸਿੱਧੀ ਪੱਕੀ ਭਰਤੀ ਹੈ। ਕੋਈ ਵੀ ਐਡ ਹੌਕ ਬੇਸਿਸ ਤੇ ਜਾਂ ਕੰਟਰੈਕਚੁਅਲ ਬੇਸਿਸ ਤੇ ਇਹ ਭਰਤੀ ਹੈ ਨਹੀਂ ਹੈ। ਮਿਨੀਮਮ ਕੁਆਲੀਫਿਕੇਸ਼ਨ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਐਟਲੀਸਟ ਮਿਡਲ ਕਲਾਸ, ਅੱਠਵੀਂ ਕਲਾਸ ਤੱਕ ਤੁਹਾਡੇ ਕੋਲ ਪੰਜਾਬੀ ਦੀ ਨੌਲੇਜ ਹੋਣੀ ਚਾਹੀਦੀ ਹੈ, ਪੰਜਾਬੀ ਵਿਸ਼ਾ ਤੁਹਾਡਾ ਕੋਲ ਪਾਸ ਹੋਣਾ ਚਾਹੀਦਾ ਹੈ। ਔਰ ਐਡੀਸ਼ਨਲ ਕੋਈ ਵੀ ਕੁਆਲੀਫਿਕੇਸ਼ਨ ਤੁਸੀਂ ਹੋਲਡ ਕੀਤੀ ਹੋਈ ਹੈ ਤਾਂ ਤੁਸੀਂ ਅਪਲਾਈ ਬਿਲਕੁਲ ਕਰ ਸਕੋਗੇ। ਔਰ ਏਜ ਐਜ਼ ਔਨ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਅਗਰ ਜਨਰਲ ਕੈਟਾਗਰੀ ਦੇ ਕੈਂਡੀਡੇਟ ਅਪਲਾਈ ਕਰਨਗੇ ਤਾਂ ਉਹਨਾਂ ਦੇ ਲਈ ਅਠਾਰਾਂ ਤੋਂ ਪੈਂਤੀ ਸਾਲ ਤੱਕ ਦੀ ਉਮਰ ਰੱਖੀ ਗਈ ਹੈ। ਉਸ ਤੋਂ ਇਲਾਵਾ ਏਜ ਰਿਲੈਕਸੇਸ਼ਨ ਹੈ, ਉਹ ਡਿਫਰੈਂਟਲੀ ਕਾਊਂਟ ਕਰਨੇ, ਜਿਵੇਂ ਕਿ ਐਸਸੀ, ਐਸਟੀ ਨੂੰ ਪੰਜ ਸਾਲ ਦਾ ਏਜ ਰਿਲੈਕਸੇਸ਼ਨ ਮਿਲਦਾ ਹੈ, ਓਬੀਸੀ ਨੂੰ ਏਜ ਰਿਲੈਕਸੇਸ਼ਨ ਮਿਲਦਾ ਹੈ, ਵਿਡੋ ਵੂਮਨ ਨੂੰ ਦਸ ਸਾਲ ਦਾ ਏਜ ਰਿਲੈਕਸੇਸ਼ਨ ਮਿਲਦਾ ਹੈ, ਤਾਂ ਉਹ ਪੈਂਤੀ ਤੋਂ ਪੰਤਾਲੀ ਸਾਲ ਦੀ ਉਮਰ ਤੱਕ, ਯਾਨੀ ਕਿ ਅਠਾਰਾਂ ਤੋਂ ਟੋਟਲ ਪੰਤਾਲੀ ਸਾਲ ਦੀ ਉਮਰ ਤੱਕ ਹੈ। ਵਿਡੋ ਕੈਂਡੀਡੇਟ ਜਾਂ ਫਿਰ ਸੈਪਰੇ ਜੋ ਲੀਗਲੀ ਸੈਪਰੇਟਿਵ ਵੂਮਨ ਹਨ, ਉਹ ਅਪਲਾਈ ਕਰ ਸਕਣਗੇ, ਜਾਂ ਫਿਰ ਫਿਜ਼ੀਕਲੀ ਹੈਂਡੀਕੈਪਡ ਜੋ ਵੂਮਨ ਹੋਣਗੇ, ਉਹ ਅਪਲਾਈ ਕਰ ਸਕਣਗੇ ਪੰਤਾਲੀ ਸਾਲ ਦੀ ਉਮਰ ਤੱਕ। ਦੋਸਤੋ, ਇਸ ਪੋਸਟ ਨੂੰ, ਇਸ ਵੀਡੀਓ ਨੂੰ ਆਪਣੇ ਜ਼ਰੂਰਤਮੰਦ ਐਲੀਜੀਬਲ ਦੋਸਤਾਂ, ਰਿਸ਼ਤੇਦਾਰਾਂ ਕੋਲ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਹਰ ਕੋਈ ਜ਼ਰੂਰਤਮੰਦ ਇਸ ਜੌਬ ਦਾ ਲਾਭ ਲੈ ਸਕੇ। ਔਰ ਇਸੇ ਤਰ੍ਹਾਂ ਦੇ ਜੌਬ ਸੰਬੰਧੀ ਰਿਕਰੂਟਮੈਂਟ ਅਪਡੇਟ ਸਮੇਂ ਸਿਰ ਲੈਂਦੇ ਰਹਿਣ ਲਈ ਸਾਡੇ ਚੈਨਲ ਪੰਜਾਬੀ ਡੀ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾ ਕੇ ਨੋਟੀਫਿਕੇਸ਼ਨ ਨੂੰ ਕਰ ਲਿਓ ਆਲ ਤੇ, ਤਾਂ ਕਿ ਜਦੋਂ ਵੀ ਅਸੀਂ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਈਏ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਉਸੇ ਸਮੇਂ ਮਿਲੇ ਅਤੇ ਸਮਾਂ ਰਹਿੰਦੇ ਤੁਸੀਂ ਵੈਕੈਂਸੀ ਨੂੰ ਫਿਲ ਕਰ ਸਕੋ, ਅਪਲਾਈ ਕਰ ਸਕੋ। ਔਰ ਜੋ ਜੋ ਕੈਂਡੀਡੇਟ ਇਹਨਾਂ ਪੋਸਟਾਂ ਲਈ ਐਲੀਜੀਬਲ ਹਨ, ਅਪਲਾਈ ਕਰ ਰਹੇ ਹਨ, ਉਹਨਾਂ ਦੇ ਲਈ ਬੈਸਟ ਆਫ ਲੱਕ। ਚਲੋ ਦੋਸਤੋ, ਮਿਲਦੇ ਹਾਂ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਜੌਬ ਰਿਕਰੂਟਮੈਂਟ ਦਾ ਅਪਡੇਟ ਲੈ ਕੇ।